ਤੇ ਇੱਧਰ ਵੇਖੋ, ਇੱਧਰ ਵੇਖੋ, ਇੱਧਰ ਵੇਖੋ, ਆਓ ਸਾਹਮਣੇ ਘੋਲੀਏ ਵਾਲਾ ਹਰਮਨ।
ਆਹ ਜਿਹੜਾ ਦਾਅ ਅਲੇਵੇ ਵਾਲੇ ਵਿਕਾਸ ਦਾ, ਇਹਨੇ ਦੁਨੀਆ ਦੇ ਕਈ ਮੁਲਕਾਂ 'ਚ ਇਹਨੂੰ ਖਿਡਾਇਆ ਇਹ। ਸਾਹਮਣੇ ਕਬੱਡੀ ਪਾਉਣ ਦੇ ਲਈ ਦੀਪ ਬੁਰਜੀ ਵਾਲਾ, ਐਕਸ਼ਨ ਬਾਏ ਕਬੱਡੀ ਪਾਉਣ ਦੇ ਲਈ ਅੰਮ੍ਰਿਤਸਰੀਆ ਅੱਗੇ ਵੱਲ ਵਧਦਾ ਹੋਇਆ ਕਿ ਅੰਮ੍ਰਿਤਸਰ ਵੱਲ ਜਾਂਦੇ ਰਾਹੀਓ, ਜਾਣਾ ਗੁਰੂਦੁਆਰੇ ਬਈ ਹਰੀ ਮੰਦਰ ਦੇ। ਆਹ ਜਿਹੜਾ ਦਾਅ ਅਲੇਵੇ ਵਾਲੇ ਵਿਕਾਸ ਦਾ, ਇਹਨੇ ਦੁਨੀਆ ਦੇ ਕਈ ਮੁਲਕਾਂ 'ਚ ਇਹਨੂੰ ਖਿਡਾਇਆ। ਇਹਨੂੰ ਆਸਟ੍ਰੇਲੀਆ ਦੇ ਵਰਲਡ ਕੱਪ ਤੇ ਮੇਰੇ ਵੀਰੋ ਸੱਦੇ ਮਿਲੇ ਨੇ।
1000 ਦੇ ਜੱਫਾ ਲੱਗ ਗਿਆ ਸੁੱਖ ਘੋਲੀਆ ਔਰ ਬਾਪੂ ਰੇਸ਼ਮ ਸਿੰਘ ਜੀ ਗਿੱਲ ਦਾਰਾ ਔਜਲਾ ਆਸਟ੍ਰੇਲੀਆ ਦਾ ਵੱਲੋਂ 1000 ਜੱਫੇ ਲਈ।
ਵੱਲੋਂ 500 ਸਾਡੇ ਗਿੰਦਾ ਕੈਨੇਡਾ ਤਿੰਦਰ ਬਾਈ ਵੱਲੋਂ 500, ਉਹਨਾਂ ਵੱਲੋਂ ਵਿਕਾਸ ਕੁਲਵੰਤ ਬੰਤੋ ਆ ਸੁੱਖ ਘੋਲੀਏ ਦਾ 1000, ਇਹ ਨੰਬਰ ਜਿਹੜਾ ਵਿਕਾਸ।
ਤੇ ਇੱਧਰ ਵੇਖੋ, ਇੱਧਰ ਵੇਖੋ, ਇੱਧਰ ਵੇਖੋ, ਆਓ ਸਾਹਮਣੇ ਘੋਲੀਏ ਵਾਲਾ ਹਰਮਨ। ਜੇ ਉਧਰ ਦੀਪ ਨੂੰ ਜੱਫਾ ਲੱਗਿਆ, ਇੱਧਰ ਹਰਮਨ ਤੇ ਵੀ 40,000 ਤਿੰਨ ਜੱਫਿਆਂ ਤੇ ਲੱਗਾ ਹੋਇਆ। ਆ ਪਹਿਲਾ 40,000 ਵਾਲਾ ਲੱਗਦਾ ਹੈ ਗੁਰਵਿੰਦਰ ਘੋਲੀਏ ਹੋਰਾਂ ਦਾ, ਸੁੱਖ ਕੈਨੇਡਾ ਹੋਰਾਂ ਦਾ ਔਰ ਨਾਲ ਗੋਲੂ ਹੋਰਾਂ ਦਾ ਮੇਰੇ ਮਿੱਤਰੋ।
ਮੰਡ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਅਮਰੀਕਾ ਤੋਂ ਫੋੜਾਂ ਦਾ ਜੇਤੂ ਹੈ, ਕੈਨੇਡਾ ਦੀ ਧਰਤੀ ਦਾ ਪੱਕਾ ਵਸਨੀਕ ਹੈ, ਥਾਣੇਦਾਰ ਦਾ ਪੁੱਤ ਮੇਰੇ ਵੀਰੋ, ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਿਆ ਹੋਇਆ ਹੈ। ਅਲੇਵੇ ਵਾਲਾ ਵਿਕਾਸ ਟੇਢਾ ਟੇਢਾ ਵੇਖਦਾ ਹੈ, ਇੱਕ ਪਾਸੇ ਬਿੰਦੂ ਹੈ ਤੇ ਦੂਜੇ ਪਾਸੇ ਗੋਰਾ, ਹੱਦੇ ਥੋੜ੍ਹੀ ਦੂਰ ਨੇ, ਸਮਾਂ ਫਰਕ ਥੋੜ੍ਹਾ, ਇੱਕ ਪਾਸੇ ਬਿੰਦੂ ਹੈ ਤੇ ਦੂਜੇ ਪਾਸੇ ਗੋਰਾ, ਹੰਦਿਆਂ ਦਾ ਫਰਕ ਥੋੜ੍ਹਾ, 1000 ਜੱਫੇ ਦਾ ਬਾਈ ਸਵਰਨਾ ਗਿੱਲ ਆਸਟ੍ਰੇਲੀਆ, ਸਵਰਨਾ ਗਿੱਲ ਆਸਟ੍ਰੇਲੀਆ 1000 ਉਹਨਾਂ ਵੱਲੋਂ ਮੇਰੇ ਵੀਰੋ। ਇੱਕ
ਰੇਡ ਪਾ ਰਿਹਾ ਹੈ। ਹੁਣ ਦੇਖਾਂਗੇ ਲਹਾਰੇ ਵਾਲੇ ਚਾਰ, ਇੱਕ ਬੰਨੇ ਅਰਸ਼ ਲਹਾਰੇ ਵਾਲਾ, ਨਾਲ ਅਮਨ, ਨਾਲ ਹਰਮਨ ਘੋਲੀਆ ਔਰ ਰੋਮੀ ਲਹਾਰੇ ਵਾਲਾ। ਦੇਖਾਂਗੇ ਚਾਰਾਂ ਦੇ ਵਿੱਚੋਂ ਹੁਣ ਕੌਣ ਸੀਸਰ ਦੇ ਬੂਰੀਏ ਨੂੰ ਡੱਕ ਪਾਊਗਾ। ਆ ਹੋ ਗਿਆ ਅਰਸ਼ ਸਾਹਮਣੇ, ਬੂਰੀਆ ਤੇ ਅਰਸ਼, ਬੂਰੀਆ ਤੇ ਅਰਸ਼, ਬੂਰੀਆ ਤੇ ਅਰਸ਼, ਸਿਰਾ ਕਰਵਾ ਦਿੱਤਾ ਓਏ।
ਕੀ ਹੋ ਗਿਆ? ਆ ਕੀ ਹੋ ਗਿਆ? ਤੇ ਨੰਬਰ
ਮੁੱਠੀ ਭਰ ਹੈ, ਵਜ਼ਨ ਵੀ ਤਕਰੀਬਨ 75 ਕਿਲੋ ਹੋਣਾ ਹੈ। ਅੱਜ ਦੇਖਦਾ ਵੀ ਐਨ ਮੁੰਡਾ ਸਿਰਾ ਲਾਈ ਜਾਂਦਾ ਹੈ। ਇਹਨੇ ਦੋ ਵਾਰ ਲਗਾਤਾਰ ਨਿਊਜ਼ੀਲੈਂਡ ਵਿੱਚ ਬੱਲੇ ਬੱਲੇ ਕਰਵਾਈ ਹੋਈ ਹੈ ਔਰ ਪੰਜਾਬ ਦੇ ਕੱਪਾਂ ਤੇ ਛਾਇਆ ਹੋਇਆ ਹੈ। ਇਹ ਕਹਿੰਦੇ ਦੇ ਸਰੀਰ ਦਾ ਆ ਖਿਡਾਰੀ, ਪਰ ਦੂਜੇ ਬੰਨੇ ਲਹਾਰੇ ਵਾਲਾ ਅਮਨਾ ਵੀ ਤਜਰਬੇਕਾਰ ਹੈ ਮੇਰੇ।
ਕਰਨਾ ਨਹੀਂ ਤਾਂ ਡੋਲਣਾ ਨਹੀਂ। ਆ ਰੇਡ 500 ਦੀ ਸਾਹਮਣੇ ਕਬੱਡੀ ਪਾਉਣ ਦੇ ਲਈ ਸੀਸਰ ਵਾਲਾ ਭੂਰੀ ਅੱਗੇ ਵੱਲ ਵਧਦਾ ਹੋਇਆ। ਫਾਈਨਲ ਐਸੇ ਮੈਚ ਤੇ ਮੇਰੇ ਵੀਰੋ ਹੋ ਜਾਣਾ ਕਿ ਜਿਹੜੀ ਟੀਮ ਆ ਨੰਬਰ ਲੈ ਗਈ ਤੇ ਨੰਬਰ ਜਿਹੜਾ ਬੂਰੀਏ ਸੀਸਰ ਦਾ ਹੈ। ਆ ਰੀਪਲੇ।
ਗਰਾਰੀ।
ਹਾਂ ਦੇਵ।
ਗਰਾਰੀ।
ਦੇਵ।
ਗਰਾਰੀ।
ਜੀਤਿਆ।
ਗਰਾਰੀ। ਐ ਨਾ ਰੌਲਾ ਪਾਇਆ ਕਰੋ। ਇੰਗਲੈਂਡ ਬੰਦ ਹੋ ਗਈ, ਯੂਰਪ ਵਾਲਿਆਂ ਨੇ ਵੀ ਹੁੰਗਾਰਾ ਭਰ ਦਿੱਤਾ ਹੈ, ਕੈਨੇਡਾ ਬੰਦ ਹੋ ਗਈ, ਅਮਰੀਕਾ ਦੀ ਵੀ ਗੱਲ ਚੱਲੀ ਜਾਂਦੀ ਹੈ। ਸਵਰਨਿਆ, ਕਿਉਂ ਬੰਦ ਹੋਈ ਆ? ਕੁਝ ਨਾ ਕੁਝ ਤਾਂ ਹੋਇਆ ਹੋਊਗਾ ਜ਼ਰੂਰ ਓਏ, ਕੁਝ ਨਾ ਕੁਝ ਤਾਂ ਹੋਇਆ ਹੋਊਗਾ।
ਵਾਕਈ ਸੱਚੇ ਪਾਤਸ਼ਾਹ ਮਿਹਰ ਕਰੇ।
60 ਕਿਲੋ ਆ ਜਾਓ ਬਈ, 60 ਕਿਲੋ।